ਸਤਿ ਸ੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਅਤੀਬਲਾ। ਅਤੀਬਲਾ ਜਿਹੜਾ ਹੈ, ਇਹ ਆਮ ਤੌਰ ਤੇ ਤੁਸੀਂ ਦੇਖੋ ਵੀ ਇਸ ਦਾ ਨਾਂ ਅਤੀਬਲਾ ਹੈ, ਇਸ 'ਚ ਕਿੰਨੀ ਤਾਕਤ ਹੋਏਗੀ। ਇਹ ਘੱਟ ਤੋਂ ਘੱਟ 10 ਹਾਥੀਆਂ ਜਿੰਨੀ ਤਾਕਤ ਇਸ ਦੇ ਵਿੱਚ ਹੈ ਅਤੇ ਇਹ ਮਰਦ ਆਦਮੀ ਨੂੰ ਮਰਦ ਬਣਾਉਣ ਵਾਸਤੇ ਸੋਨੇ ਤੇ ਸੁਹਾਗਾ ਵਾ। ਇਹ ਇੱਕ ਕਿਸਮ ਦੀ ਮਰਦਾਂ ਲਈ ਅੰਮ੍ਰਿਤ ਦੇ ਬਰਾਬਰ ਹੈ। ਬਾਕੀ ਇਹ ਪੀਲੇ ਰੰਗ ਦੇ ਇਹਦੇ ਵਿੱਚ ਫੁੱਲ ਲੱਗੇ ਹੁੰਦੇ ਹਨ ਅਤੇ ਇਸ ਨੂੰ ਕੰਘੀ ਫਲ ਵੀ ਕਹਿੰਦੇ ਹਨ ਤੇ ਇਹ ਬਹੁਤ ਸੁੰਦਰ ਕਿਸਮ ਦਾ ਪੌਦਾ ਹੈ। ਇਸ ਵਿੱਚ ਬੇਸ਼ੁਮਾਰ ਤਾਕਤ ਭਰੀ ਹੁੰਦੀ ਹੈ ਅਤੇ ਇਸ ਦੇ ਵਿੱਚ ਆਮ ਤੌਰ ਤੇ ਵੀਰਜ ਨੂੰ ਗਾੜ੍ਹਾ ਕਰਦੀ ਹੈ। ਵੀਰਜ ਜਿਨ੍ਹਾਂ ਦਾ ਪਤਲਾ, ਉਹਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਇਹਦੇ ਫੁੱਲ, ਫਲ, ਬੀਜ ਤੇ ਤਣਾ, ਪੱਤੀਆਂ, ਇਹ ਸਾਰੀਆਂ ਹੀ ਤਾਕਤ ਨਾਲ ਭਰਪੂਰ ਹਨ। ਤੇ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਇਸ ਨੂੰ ਜਿਹੜੇ ਨੇ ਲੋਕ ਵਰਤਦੇ ਵੀ ਹੈ ਤੇ ਇਸ ਨੂੰ ਵਰਤਣ ਤੇ ਉਹਨਾਂ ਨੂੰ ਖੁਦ ਪਤਾ ਵੀ ਲੱਗਦਾ ਹੈ, ਪਰ ਕਈ ਇਸ ਤੋਂ ਅਣਜਾਣ ਹਨ ਵੀ ਇਹ ਬੂਟੀ ਕਿਹੜੀ ਹੈ ਤੇ ਇਹਦੇ ਗੁਣ ਕੀ ਹਨ। ਤੇ ਬਾਕੀ ਇਹਦੇ ਜਿਹੜਾ ਆਮ ਤੌਰ ਤੇ ਬੀਜ ਨੇ, ਉਹ ਬਵਾਸੀਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ। ਸ਼ੂਗਰ ਲਈ ਤੇ ਵਧੀਆ ਹੈ ਹੀ ਹੈ, ਬਵਾਸੀਰ ਲਈ ਵੀ ਇਹ ਬਹੁਤ ਵਧੀਆ ਹੈ। ਜਿਨ੍ਹਾਂ ਦੇ ਪੇਟ ਵਿੱਚ ਆਮ ਦਰਦ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਤੀਬਲਾ ਜਿਹੜਾ, ਇਹਦੇ ਪੱਤੇ ਜਿਹੜੇ ਨੇ, ਉਹਦੀ ਚਟਨੀ ਬਣਾ ਕੇ ਤੁਸੀਂ ਜ਼ਖਮ ਵਾਲੀ ਜਗ੍ਹਾ ਤੇ ਲਗਾਓ, ਜ਼ਖਮ ਜਿਹੜਾ ਉਹ ਠੀਕ ਹੋ ਜਾਏਗਾ। ਖਾਂਸੀ ਵਾਲੇ ਮਰੀਜ਼ਾਂ ਨੂੰ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਸ਼ਹਿਦ ਦੇ ਵਿੱਚ ਪਾ ਕੇ। ਤੇ ਇਤਨਾ ਹੀ ਨਹੀਂ, ਜਿਨ੍ਹਾਂ ਨੂੰ ਪੱਥਰੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦਾ ਸਰੀਰ ਆਮ ਤੌਰ ਤੇ ਟੁੱਟਿਆ ਭੱਜਿਆ ਰਹਿੰਦਾ ਹੈ, ਉਹਨਾਂ ਨੂੰ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਹਦਾ ਇਸਤੇਮਾਲ ਆਮ ਤੌਰ ਤੇ ਰਾਤ ਨੂੰ ਹੀ ਕਰਨਾ ਚਾਹੀਦਾ ਹੈ।
ਇਸ ਦਾ ਪਾਣੀ ਉਬਾਲ ਕੇ ਵੀ ਪੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਇਹ ਪਿਸ਼ਾਬ ਵਿੱਚ ਜਲਨ ਹੋਏ, ਉਸ ਦੇ ਲਈ ਵੀ ਬਹੁਤ ਵਧੀਆ ਦਵਾਈ ਹੈ। ਵਾਤ, ਪਿੱਤ ਤੇ ਕਫ, ਇਨਸਾਨ ਨੂੰ ਤਿੰਨ ਰੋਗ ਹੁੰਦੇ ਹਨ, ਵਾਤ, ਪਿੱਤ ਤੇ ਕਫ, ਲੇਕਿਨ ਇਹ ਤਿੰਨਾਂ ਰੋਗਾਂ ਨੂੰ ਹੀ ਦੂਰ ਕਰਦੀ ਹੈ। ਇਹ ਦਵਾਈ ਮਹਾ ਸ਼ਕਤੀਸ਼ਾਲੀ ਦੇ ਤੌਰ ਤੇ ਕੰਮ ਕਰਦੀ ਹੈ। ਤਕਰੀਬਨ ਤਕਰੀਬਨ ਬਹੁਤੀਆਂ ਦਵਾਈਆਂ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਬਾਕੀ ਮਰਦਾਂ ਲਈ ਤੇ ਅੰਮ੍ਰਿਤ ਹੈ ਹੀ ਹੈ, ਲੇਕਿਨ ਜੇ ਅਗਰ ਜ਼ਿਆਦਾ ਖਾਓਗੇ ਤਾਂ ਇਸ ਦਾ ਨੁਕਸਾਨ ਵੀ ਹੋ ਸਕਦਾ ਹੈ। ਜੇ ਪਿਸ਼ਾਬ 'ਚ ਜਲਨ ਹੈ ਤਾਂ ਉਸ ਨੂੰ ਵੀ ਇਹ ਠੀਕ ਕਰਦੀ ਹੈ। ਬਾਕੀ ਇਹਦਾ ਕਾੜ੍ਹਾ ਬਣਾ ਕੇ ਵੀ ਇਸਤੇਮਾਲ ਕੀਤਾ ਜਾਂਦਾ ਹੈ। ਇਤਨਾ ਹੀ ਨਹੀਂ, ਇਹਦੇ ਅਗਰ ਬੀਜ ਖਾਣੇ ਹੋਣ ਤਾਂ ਉਸ ਨੂੰ ਘਿਓ ਦੇ ਨਾਲ ਹੀ ਖਾਣੇ ਚਾਹੀਦੇ ਹਨ। ਤੇ ਬਾਕੀ ਇਹ ਜੇਕਰ ਤੁਹਾਡੇ ਗਰਮੀ ਹੈ ਤਾਂ ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋ। ਜੇ ਬੱਚਿਆਂ ਦੇ ਪੇਟ 'ਚ ਕੀੜੇ ਹਨ, ਕਿਰਮ ਹਨ, ਤਾਂ ਤੁਸੀਂ ਦੇਖੋ, ਇਹਦੀ ਧੂਣੀ ਧਖਾ ਕੇ ਬੱਚਿਆਂ ਨੂੰ ਸੁੰਘਾ ਦਿਓ, ਕੀੜੇ ਜਿਹੜੇ ਉਹ ਮਰ ਜਾਣਗੇ। ਤੇ ਬਾਕੀ ਇਹ ਬੇਸ਼ੁਮਾਰ ਤਾਕਤ ਹੋਣ ਦੇ ਬਾਵਜੂਦ ਵੀ ਆਮ ਤੌਰ ਤੇ ਪੰਸਾਰੀ ਤੋਂ ਮਿਲ ਜਾਂਦੀ ਹੈ। ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋ। ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ